ਜੈ ਸ਼੍ਰੀ ਰਾਮ ਜੀ, ਮੈਂ ਤੁਹਾਡਾ ਆਪਣਾ ARUN KURALI। ਅੱਜ ਇੱਕ ਮੇਨ ਵਿਸ਼ੇ ਤੇ ਤੁਹਾਡੇ ਦੇ ਨਾਲ ਗੱਲ ਕਰਨੀ ਹੈ ਤੇ ਜ਼ਰੂਰ ਤੁਸੀਂ ਇਸ ਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮੁੱਦਾ ਕੀ ਹੈ? ਮੁੱਦਾ ਤੁਹਾਨੂੰ ਦੱਸਦੇ ਹਾਂ ਕਿ ਸਿੱਖਿਆ ਕ੍ਰਾਂਤੀ ਦੇ ਤਹਿਤ ਪੰਜਾਬ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ, ਆਮ ਆਦਮੀ ਪਾਰਟੀ ਦੇ ਮੰਤਰੀ, ਆਮ ਆਦਮੀ ਪਾਰਟੀ ਦੇ ਆਗੂ, ਆਮ ਆਦਮੀ ਪਾਰਟੀ ਦੇ ਵਰਕਰ ਜਾ ਰਹੇ ਨੇ ਤੇ ਕੁਰਸੀਆਂ 'ਤੇ ਬੈਠ ਕੇ ਚਾਹ ਪਕੌੜੇ ਖਾ ਕੇ ਤੇ ਭਾਸ਼ਣ ਦੇ ਰਹੇ ਨੇ ਕਿ ਸਕੂਲ ਬਹੁਤ ਵਧੀਆ ਬਣਾ ਦਿੱਤੇ ਗਏ ਹੈ। ਪਰ ਕੋਈ ਸ਼ੱਕ ਨਹੀਂ, ਸਕੂਲ ਚਲੋ ਵਧੀਆ ਬਣਾਤੇ ਤੇ ਚੰਗੀ ਗੱਲ ਹੈ ਤੇ ਸਕੂਲਾਂ ਨੂੰ ਵਧੀਆ ਬਣਾਉਣਾ ਵੀ ਚਾਹੀਦਾ ਹੈ, ਕਿਉਂਕਿ ਸਿੱਖਿਆ ਜੇਕਰ ਵਧੀਆ ਤਾਂ ਹੀ ਸਾਡਾ ਦੇਸ਼, ਸਾਡਾ ਪੰਜਾਬ ਜਿਹੜਾ ਸੂਬਾ ਹੈ, ਉਹ ਤਰੱਕੀ ਕਰ ਸਕੇਗਾ। ਪਰ ਇਸ ਵਕਤ ਜਿਹੜੀ ਸਭ ਤੋਂ ਵੱਡੀ ਸਮੱਸਿਆ ਮਾਪਿਆਂ ਦੀ ਬਣੀ ਹੋਈ ਹੈ, ਮਾਪਿਆਂ ਦੀ ਸਮੱਸਿਆ ਇਹ ਹੈ ਕਿ ਜਿਹੜੀ ਵੀ ਸਰਕਾਰ ਆਉਂਦੀ ਹੈ, ਦਾਅਵਾ ਕਰਦੀ ਹੈ ਕਿ ਪੰਜਾਬ ਦੇ ਵਿੱਚ NCERT ਦੀਆਂ ਬੁੱਕਸ ਲੱਗਣਗੀਆਂ, ਪਰ ਹਜੇ ਤੱਕ ਦੂਸਰੀ, ਤੀਸਰੀ, ਪੰਜਵੀਂ, ਅੱਠਵੀਂ ਜਿਹੜੀਆਂ ਕਲਾਸਾਂ ਹੈ, ਉਹ ਕਈ ਪ੍ਰਾਈਵੇਟ ਸਕੂਲ ਅਜਿਹੇ ਨੇ ਕਿ NCERT ਦੀਆਂ ਬੁੱਕਸ ਸਕੂਲਾਂ ਦੇ ਵਿੱਚ ਵੜਨ ਵੀ ਨਹੀਂ ਦੇ ਰਹੇ। ਉਹ ਆਪਣੀ ਮਰਜ਼ੀ ਦੇ ਨਾਲ ਕਿਤਾਬਾਂ ਲਾ ਰਹੇ ਨੇ ਤੇ ਕਿਸੇ ਪਾਠਕ ਦੀ, ਕਿਸੇ ਪਾਠਕ ਦੀ, ਜਦੋਂ ਕਿ NCERT ਦੀ ਜੇਕਰ ਬੁੱਕਸ ਦੀ ਗੱਲ ਕਰੀਏ ਤਾਂ ਪੰਜਵੀਂ ਕਲਾਸ ਦੀ ਬੁੱਕਸ ਤਕਰੀਬਨ 700-800 ਰੁਪਏ ਦੀਆਂ ਸਾਰੀਆਂ ਕਿਤਾਬਾਂ ਆ ਜਾਂਦੀਆਂ। ਪਰ ਕਿਤਾਬਾਂ ਦੀ ਗੱਲ ਕਰੀਏ ਜੇ, ਜਿਹੜੇ ਕੁਝ ਪ੍ਰਾਈਵੇਟ ਸਕੂਲ ਲਗਾ ਰਹੇ ਨੇ, ਉਹਨਾਂ ਦੀਆਂ ਬੁੱਕਸ 7 ਤੋਂ 8,000 ਰੁਪਏ ਆਉਂਦੀਆਂ। ਇੱਥੇ ਤੱਕ ਕਿ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਸਕੂਲਾਂ ਦੇ ਵਿੱਚ ਜਿਹੜੇ ਬੈਗ ਹੁੰਦੇ ਨੇ, ਉਸ 'ਤੇ ਸਕੂਲ ਦਾ ਲੋਗੋ ਨਹੀਂ ਲੱਗਿਆ ਹੋਣਾ ਚਾਹੀਦਾ, ਪਰ ਸਕੂਲ ਵਾਲੇ ਕੁਝ ਅਜਿਹੇ ਨੇ ਕਿ ਜੋ ਕਿ ਸਕੂਲਾਂ ਦੇ ਕੱਛੇ ਬਨੈਣਾਂ ਤੱਕ ਵੀ ਲੋਗੋ ਲਾਉਣ ਨੂੰ ਫਿਰਦੇ ਨੇ ਅਤੇ ਸਕੂਲ ਬੈਗ ਸਰੇਆਮ ਲੋਗੋ ਦੇ ਨਾਲ ਜਿਹੜੇ ਹੈ ਉਹ ਸਕੂਲਾਂ ਦੇ ਵਿੱਚ ਵਿਕ ਰਹੇ ਨੇ। ਕਿਤਾਬਾਂ ਦੇ ਜੋ ਕਾਪੀਆਂ 20-20 ਰੁਪਏ ਵਾਲੀਆਂ, ਉਸ 'ਤੇ ਬਾਹਰ ਸਕੂਲ ਦਾ ਲੋਗੋ ਲੱਗਿਆ ਹੋਇਆ ਤੇ ਉਹ 20 ਰੁਪਏ ਵਾਲੀ ਕਾਪੀ 90 ਤੋਂ 100 ਰੁਪਏ ਤੱਕ ਵੇਚੀ ਜਾ ਰਹੀ ਹੈ। ਪਰ ਪੰਜਾਬ ਸਰਕਾਰ ਦੇ ਮੰਤਰੀ ਸਿੱਖਿਆ ਕ੍ਰਾਂਤੀ ਦੀ ਗੱਲ ਤਾਂ ਕਰਦੇ ਨੇ, ਪਰ ਇਹਨਾਂ ਨੂੰ ਰੋਕਣ ਦੇ ਲਈ ਬੇਬਸ ਦਿਖਾਈ ਦੇ ਰਹੇ ਨੇ। ਹਜੇ ਤੱਕ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਕਿਸੇ ਵੀ ਸਕੂਲ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਨਾ ਹੀ ਕਿਸੇ ਤੇ ਕੋਈ ਪਰਚਾ ਦਰਜ ਕੀਤਾ ਗਿਆ। ਤੇ ਤੁਹਾਨੂੰ ਵੀ ਦੱਸਦੇ ਹਾਂ ਕਿ ਆਖਰ ਪਰਚਾ ਦਰਜ ਕਿਉਂ ਨਹੀਂ ਹੁੰਦਾ, ਕਿਉਂਕਿ ਕੁਝ ਅਜਿਹੇ ਲੀਡਰ ਨੇ ਜਿਨ੍ਹਾਂ ਦੇ ਸਕੂਲ ਹੁੰਦੇ ਨੇ ਤੇ ਆਪਸੀ ਸ਼ਾਇਦ ਇਹਨਾਂ ਦਾ ਤਾਲਮੇਲ ਵੀ ਹੋ ਸਕਦਾ ਹੈ। ਪਰ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਸਰਕਾਰ ਦੇ ਹੁਕਮ ਨਹੀਂ ਮੰਨਦੇ, NCERT ਦੀਆਂ ਬੁੱਕਸ ਨਹੀਂ ਲਾਉਂਦੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ 10ਵੀਂ ਅਤੇ 12ਵੀਂ ਦੀ ਪ੍ਰੀਖਿਆ ਹਮੇਸ਼ਾ ਹੀ NCERT ਦੀ ਬੁੱਕਸ ਦੇ ਵਿੱਚੋਂ ਹੀ ਜ਼ਿਆਦਾਤਰ ਆਉਂਦੀਆਂ। ਪਰ ਪ੍ਰਾਈਵੇਟ ਸਕੂਲ ਆਪਣੇ ਨਿੱਜੀ ਲਾਲਚ ਕਰਕੇ, ਕੁਝ ਸਕੂਲ ਅਜਿਹੇ ਹੁੰਦੇ ਨੇ ਜੋ ਕਿ ਆਪਣੀ ਮਨਮਰਜ਼ੀ ਦੇ ਨਾਲ ਕਿਤਾਬਾਂ ਡਿਸਾਈਡ ਕਰਦੇ ਨੇ ਅਤੇ ਕਿਤਾਬਾਂ ਦੇ ਜੋ ਰੇਟ ਹੁੰਦੇ ਨੇ, ਉਹ 40 ਰੁਪਏ ਵਾਲੀ ਜੇਕਰ NCERT ਦੀ ਕਿਤਾਬ ਹੈ ਤੇ ਉਹ ਦੂਜੀ ਕਿਤਾਬ 800-700 ਰੁਪਏ ਦੀ ਹੁੰਦੀ ਹੈ।
ਅਤੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਸਕੂਲਾਂ ਤੇ, ਜੇਕਰ ਤੁਸੀਂ ਸਕੂਲ ਬੰਦ ਨਹੀਂ ਕਰ ਸਕਦੇ, ਕਿਉਂਕਿ ਮੈਂ ਅਕਸਰ ਕਈ ਸਕੂਲਾਂ ਦੀ ਸ਼ਿਕਾਇਤਾਂ ਵੀ ਕਰੀਆਂ ਤੇ ਹੁਣ ਜਦੋਂ DO ਨਾਲ ਗੱਲ ਕਰਦੇ ਹਾਂ ਤੇ ਉਹ ਕਹਿੰਦੇ ਕਿ ਭਾਈ ਅਸੀਂ ਕੀ ਹੁਣ ਸਕੂਲ ਬੰਦ ਕਰ ਦਈਏ? ਜੇਕਰ ਤੁਸੀਂ ਸਕੂਲ ਬੰਦ ਨਹੀਂ ਕਰ ਸਕਦੇ ਤਾਂ ਘੱਟੋ ਤੇ ਘੱਟ ਸਕੂਲਾਂ ਤੇ ਜੁਰਮਾਨਾ ਤਾਂ ਕਰ ਸਕਦੇ ਹੋ, ਕਿਉਂਕਿ ਜੇਕਰ ਕਿਸੇ ਦੇ ਨਾਲ ਉਹ ਕਮਿਸ਼ਨ ਦਾ ਗੋਰਖ ਧੰਦਾ ਕਰਦੇ ਹੈ ਤੇ ਉਹਨਾਂ ਦੀ ਜੇਬਾਂ ਤਾਂ ਨਾ ਭਰਨ। ਜੇਕਰ ਦੋ ਸਕੂਲਾਂ ਨੂੰ 10-10 ਲੱਖ ਰੁਪਇਆ ਜੁਰਮਾਨਾ ਕੀਤਾ ਜਾਵੇ ਤਾਂ ਉਹ ਸਕੂਲ ਤਾਂ ਹੀ ਸੁਧਰਨਗੇ ਅਤੇ ਸਿੱਖਿਆ ਦੀ ਜੋ ਅਸਲ ਕ੍ਰਾਂਤੀ ਹੈ, ਉਹ ਕ੍ਰਾਂਤੀ ਉਦੋਂ ਆਏਗੀ। ਬਾਕੀ ਸਕੂਲਾਂ ਦੇ ਵਿੱਚ ਬੈਠ ਕੇ ਕੰਧਾਂ ਬਣਾਉਣ ਦੇ ਨਾਲ ਸਿੱਖਿਆ ਦੀ ਕ੍ਰਾਂਤੀ ਨਹੀਂ ਆਣੀ। ਕੁਰਾਲੀ ਦੇ ਇੱਕ ਸਕੂਲ ਦੀ ਗੱਲ ਕਰਦੇ ਹਾਂ। ਕੁਰਾਲੀ ਦੇ ਸਕੂਲ ਨੇ ਇੱਕ ਯੂਨੀਫਾਰਮ ਚੇਂਜ ਕੀਤੀ ਹੈ ਤੇ ਤੁਹਾਨੂੰ ਦੱਸੀਏ ਕਿ ਸ਼ਰਟ ਤੇ ਨੌ ਜਗ੍ਹਾ ਜਿਹੜਾ ਹੈ ਸਕੂਲ ਦਾ ਲੋਗੋ ਲਾਇਆ ਹੈ, ਟੀ-ਸ਼ਰਟ ਤੇ ਛੇ ਜਗ੍ਹਾ ਲੋਗੋ ਲਾਇਆ ਹੈ। ਮਤਲਬ ਜੇ ਚਾਰ ਰੰਗ ਹੈ ਤੇ ਚਾਰਾਂ ਦੇ ਦੋ ਦੋ ਜਗ੍ਹਾ ਲੋਗੋ ਲਾਏ ਹੈ। ਜੇਕਰ ਨਿੱਕਰ ਦੀ ਗੱਲ ਕਰੀਏ ਤਾਂ ਨਿੱਕਰ ਤੇ ਦੋ ਜਗ੍ਹਾ ਲੋਗੋ ਲਾਏ ਹੈ ਅਤੇ ਪੈਂਟ ਦੀ ਗੱਲ ਕਰੀਏ ਤਾਂ ਪੈਂਟ ਤੇ ਵੀ ਦੋ ਲੋਗੋ ਲਾਏ ਹੈ। ਜੇਕਰ ਇਹਨਾਂ ਦੀ ਮਨਮਰਜ਼ੀ ਇੰਝ ਹੀ ਚੱਲਦੀ ਰਹੀ ਤਾਂ ਇਹਨਾਂ ਨੇ ਜੋ 30, 40, 50 ਰੁਪਏ ਦੀ ਬਨੈਣ ਹੁੰਦੀ ਹੈ, ਉਹ ਵੀ 500-500 ਦੀ ਵੇਚ ਕੇ ਇਹਨਾਂ ਤੇ ਵੀ ਜਿਹੜੀ ਹੈ ਲੋਗੋ ਲਾ ਦੇਣੇ, ਇੱਥੇ ਤੱਕ ਕਿ ਕੱਛਿਆਂ ਤੇ ਵੀ ਲੋਗੋ ਲਾ ਦੇਣੇ। ਇਸ ਕਰਕੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਗੱਲ ਤਾਂ ਕੀਤੀ ਜਾ ਸਕਦੀ ਹੈ, ਪਰ ਅਮਲ ਦੇ ਵਿੱਚ ਲਿਆਉਣ ਨੂੰ ਇਹਨਾਂ ਦੇ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਕਮਰ ਕੱਸਣੀ ਪਵੇਗੀ ਅਤੇ ਜਿਹੜੇ ਸਿਆਸੀ ਸਕੂਲ ਨੇ, ਜਿਹੜੇ ਪ੍ਰਾਈਵੇਟ ਸਕੂਲ ਨੇ, ਲੁੱਟ ਖੋਹ ਕਰ ਰਹੇ ਨੇ, ਉਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ। ਜੇਕਰ ਕੁਰਾਲੀ ਦੀ ਗੱਲ ਕਰੀਏ ਤਾਂ ਕੁਰਾਲੀ ਦੇ ਕੁਝ ਅਜਿਹੇ ਸਕੂਲ ਨੇ ਜੋ ਕਿ ਕੁਰਾਲੀ ਦੇ ਵਿੱਚ ਨੇ, ਪਰ ਉਹਨਾਂ ਦੀਆਂ ਵਰਦੀਆਂ ਚੰਡੀਗੜ੍ਹ ਮਿਲਦੀਆਂ। ਆਖਰ ਕਾਰਨ ਕੀ ਹੈ, ਸੋਚਣਾ ਪਵੇਗਾ। ਕੁਰਾਲੀ ਦੇ ਦੋ ਸਕੂਲਾਂ ਨੇ ਹੋਰ ਜਿਹੜੀ ਵਰਦੀ ਹੈ ਉਹ ਖਰੜ ਦੇ ਦਿੱਤੀ ਹੈ ਵੀ ਖਰੜ ਤੋਂ ਵਰਦੀ ਖਰੀਦ ਕੇ ਲੈ ਕੇ ਆਵੇ। ਕਾਰਡ ਉਸ ਬੰਦੇ ਦਾ ਸਕੂਲ ਦੇ ਵਿੱਚ ਫੜਾਇਆ ਜਾਂਦਾ ਹੈ ਜਿਸ ਦੇ ਨਾਲ ਕੋਈ ਤਾਲਮੇਲ ਹੋਵੇ ਤੇ ਕਿਉਂਕਿ ਕੁਰਾਲੀ ਦੇ ਕੁਝ ਦੁਕਾਨਦਾਰ ਅਜਿਹੇ ਨੇ ਜੋ ਕਿ ਵਰਦੀ ਵੇਚਦੇ ਨੇ ਤੇ ਸਕੂਲਾਂ ਦੇ ਬਿਲਕੁਲ ਅੰਦਰ ਵੀ ਨਹੀਂ ਜਾਂਦੇ, ਕਿਸੇ ਨੂੰ ਕਮਿਸ਼ਨ ਖੋਰੀ ਦਾ ਧੰਦਾ ਨਹੀਂ ਕਰਦੇ। ਇਸ ਕਰਕੇ ਕੁਰਾਲੀ ਦੇ ਕੁਝ ਸਕੂਲ ਖਰੜ ਤੇ ਚੰਡੀਗੜ੍ਹ ਬੱਚਿਆਂ ਨੂੰ ਭੇਜ ਰਹੇ ਨੇ ਵੀ ਉੱਥੋਂ ਯੂਨੀਫਾਰਮ ਲਿਆਂਦੀ ਜਾਵੇ ਅਤੇ ਯੂਨੀਫਾਰਮ ਜਿਹੜਾ 500 ਰੁਪਏ, 600 ਰੁਪਏ ਦਾ ਟਰੈਕ ਸੂਟ ਹੈ, ਉੱਥੇ 1500 ਦਾ ਮਿਲਦਾ ਹੈ। ਤੇ ਹੁਣ ਜ਼ਰੂਰ ਲੋਕਾਂ ਨੂੰ ਜਾਗਣਾ ਪਵੇਗਾ ਤੇ ਮਾਪਿਆਂ ਨੂੰ ਜਾਗਣਾ ਪਵੇਗਾ ਤੇ ਜੇਕਰ ਤੁਸੀਂ ਕੁਝ ਨਹੀਂ ਕਰ ਸਕਦੇ, ਘੱਟੋ ਘੱਟ ਯਾਰ ਇੱਕ ਸ਼ਿਕਾਇਤ ਤਾਂ ਕਰ ਦਿਓ ਸਕੂਲ ਦੀ ਵੀ ਭਾਈ ਬੁੱਕਸ NCERT ਦੀ ਲਾਓ, ਆਹ ਲਾਈਆਂ ਪਈਆਂ। ਤੁਸੀਂ ਤਾਂ ਯਾਰ ਉਹ ਵੀ ਨਹੀਂ ਕਰ ਸਕਦੇ, ਆਪਣੇ ਬੱਚਿਆਂ ਦੇ ਲਈ ਨਹੀਂ ਲੜ ਸਕਦੇ, ਤੁਸੀਂ ਲੋਕਾਂ ਪਿੱਛੇ ਕਿਆ ਲੜਨਾ ਹੈ? ਜ਼ਰੂਰ ਜੇਕਰ ਵੀਡੀਓ ਤੇ ਗੱਲ ਸਹੀ ਲੱਗੀ ਤਾਂ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਤੇ ਇਹ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ। ਜੇਕਰ ਕੋਈ ਵੀ ਸਕੂਲ ਦੀ ਯੂਨੀਫਾਰਮ ਹੁੰਦੀ ਹੈ, ਉਸ ਤੇ ਲੋਗੋ ਹੋਣਾ ਹੀ ਨਹੀਂ ਚਾਹੀਦਾ। ਉਸ ਤੇ ਸਿੰਪਲ ਯੂਨੀਫਾਰਮ, ਜਿਹੜਾ ਮਰਜ਼ੀ ਕੋਈ ਲਾਲ ਰੰਗ ਲਾਂਦਾ ਲਾਲ ਲਾਓ, ਪੀਲਾ ਲਾਂਦਾ ਪੀਲਾ ਲਾਓ, ਟੇਢਾ ਲਾਂਦਾ ਟੇਢਾ ਲਾਓ, ਪਰ ਉਸ ਤੇ ਲੋਗੋ ਨਹੀਂ ਹੋਣਾ ਚਾਹੀਦਾ। ਉਸ ਤੇ ਪੱਟੀਆਂ ਨਹੀਂ ਹੋਣੀ ਚਾਹੀਦੀਆਂ। ਕਾਪੀਆਂ ਦੇ ਬਾਹਰ ਬਿਲਕੁਲ ਵੀ ਕਿਸੇ ਸਕੂਲ ਦਾ ਨਾਮ ਨਹੀਂ ਹੋਣਾ ਚਾਹੀਦਾ। ਸਕੂਲ ਦੇ ਬੈਗ ਤੇ ਨਾਮ ਨਹੀਂ ਹੋਣਾ ਚਾਹੀਦਾ। ਕੁਝ ਤਾਂ ਅਜਿਹੇ ਸਕੂਲ ਨੇ ਜੋ ਕਿ ਜੁੱਤਿਆਂ ਤੇ ਵੀ ਆਪਣੇ ਸਕੂਲ ਦਾ ਲੋਗੋ ਲਾਉਣ ਨੂੰ ਫਿਰਦੇ ਆ ਤੇ ਕਮਾਲ ਦੀ ਗੱਲ ਹੈ, ਸਰਕਾਰ ਚੁੱਪ ਪਈ ਹੈ। ਕਿਹੜੀ ਸਿੱਖਿਆ ਦੀ ਕ੍ਰਾਂਤੀ ਦੀ ਗੱਲ ਕਰਦੇ ਆ? ਸਿੱਖਿਆ ਦੀ ਕ੍ਰਾਂਤੀ ਨਹੀਂ, ਸਿੱਖਿਆ ਦੀ ਲੁੱਟ ਦੀ ਗੱਲ ਕਰੋ। ਜੇਕਰ ਲੁੱਟ ਬੰਦ ਹੋਊਗੀ ਤਾਂ ਹੀ ਸਾਡੇ ਦੇਸ਼ ਦੇ ਵਿੱਚ ਪੜ੍ਹਾਈ ਵਧੀਆ ਹੋਊਗੀ, ਤਾਂ ਹੀ ਸਾਡੀ ਸਟੇਟ ਦੇ ਵਿੱਚ ਪੜ੍ਹਾਈ ਵਧੀਆ ਹੋਊਗੀ। ਜੇਕਰ ਤੁਹਾਨੂੰ ਇਹ ਗੱਲ ਸਹੀ ਲੱਗੀ ਤਾਂ ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ। ਧੰਨਵਾਦ ਜੀ।